ਰੋੜੀ ਦਾ ਬੇਟਾ ਮਿਲ ਗਿਆ ਹੈ, ਜੋ ਹੋਸਟਲ ਦੇ ਵਿੱਚੋਂ ਗਾਇਬ ਹੋ ਗਿਆ ਸੀ। ਹੋਸਟਲ ਦੇ ਵਿੱਚੋਂ ਗਾਇਬ ਹੋ ਗਿਆ ਸੀ ਜੈ ਕ੍ਰਿਸ਼ਨ ਰੋੜੀ ਦਾ ਬੇਟਾ। ਤਾਂ ਸਵੇਰੇ ਚਾਰ ਵਜੇ ਦੇ ਕਰੀਬ ਬਿਨਾਂ ਦੱਸੇ ਹੋਸਟਲ ਦੇ ਵਿੱਚੋਂ ਬਾਹਰ ਚਲਾ ਗਿਆ ਸੀ। ਤਾਂ ਪੀਪੀਐਸ Nabha ਦੇ ਵਿੱਚ ਪੜ੍ਹਦਾ ਹੈ ਜੈ ਕ੍ਰਿਸ਼ਨ ਰੋੜੀ ਦਾ ਬੇਟਾ, ਦਸਵੀਂ ਜਮਾਤ ਦਾ ਵਿਦਿਆਰਥੀ ਹੈ, ਮਹਿਜ਼ ਸਤਾਰਾਂ ਸਾਲ ਉਮਰ ਹੈ। ਹਾਲਾਂਕਿ ਦਸ ਘੰਟੇ ਜਦੋਂ ਬੱਚਾ ਨਾ ਮਿਲੇ, ਪਰਿਵਾਰ ਭਾਵੇਂ ਕੋਈ ਵੀ ਹੋਵੇ, ਬੇਸ਼ੱਕ ਸਿਆਸਤਦਾਨ ਹੋਣ ਜਾਂ ਆਮ ਪਰਿਵਾਰ ਹੋਵੇ, ਤਾਂ ਸਭ ਪਰਿਵਾਰ ਤੇ ਕੀ ਬੀਤਦਾ ਹੈ ਉਹੀ ਸਮਝ ਸਕਦੇ ਨੇ। ਤਾਂ ਦਸ ਘੰਟਿਆਂ ਬਾਅਦ ਦੱਸਦੀ ਹੈ ਕਿ ਡਿਪਟੀ ਸਪੀਕਰ ਜੈ ਕ੍ਰਿਸ਼ਨ ਰੋੜੀ ਦਾ ਬੇਟਾ ਮਿਲ ਗਿਆ ਹੈ, ਕਿਉਂਕਿ ਦਸ ਘੰਟੇ ਤੋਂ ਉਹ ਲਾਪਤਾ ਸੀ, ਤਾਂ ਹੋਸਟਲ ਦੇ ਵਿੱਚੋਂ ਗਾਇਬ ਹੋ ਗਿਆ ਸੀ। ਹਾਲਾਂਕਿ ਇਹ ਸਵਾਲ ਅਜੇ ਹੈ ਬਰਕਰਾਰ ਕਿ ਆਖਰਕਾਰ ਉਹ ਕਿੱਥੇ ਗਿਆ ਸੀ ਔਰ ਕਿਉਂ ਗਿਆ ਸੀ। ਤਾਂ ਸਵੇਰੇ ਚਾਰ ਵਜੇ ਦੇ ਕਰੀਬ ਬਿਨਾਂ ਦੱਸੇ ਹੀ ਹੋਸਟਲ ਦੇ ਵਿੱਚੋਂ ਬਾਹਰ ਚਲਾ ਗਿਆ ਸੀ। ਤਸਵੀਰ ਜਿਹੜੀ ਹੈ ਤੁਹਾਨੂੰ ਦਿਖਾ ਰਹੇ ਹਾਂ, ਇਸ ਸਕੂਲ ਦੇ ਵਿੱਚ ਪੜ੍ਹਦਾ ਹੈ, ਪੰਜਾਬ ਪਬਲਿਕ ਸਕੂਲ ਨਾਮੀ ਸਕੂਲ ਹੈ ਦੇ ਵਿੱਚ ਪੜ੍ਹਦਾ ਹੈ ਇਹਨਾਂ ਦਾ ਬੇਟਾ ਜੈ ਕਿਸ਼ਨ ਰੋੜੀ ਦਾ, ਤਾਂ ਜੋ ਕਿ ਗਾਇਬ ਹੋ ਗਿਆ ਸੀ, ਜਾਂ ਕਹਿ ਲਈਏ ਕਿ ਲਾਪਤਾ ਹੋ ਗਿਆ ਸੀ, ਬਿਨਾਂ ਦੱਸੇ ਕਿਸੇ ਨੂੰ ਆਪਣੇ ਆਪ ਹੀ ਚਲਾ ਗਿਆ ਸੀ ਹੋਸਟਲ ਦੇ ਵਿੱਚੋਂ, ਜਿਸ ਨੂੰ ਦਸ ਘੰਟੇ ਬਾਅਦ ਜਿਹੜਾ ਹੈ ਉਹ ਵਾਪਸ ਆ ਗਿਆ ਹੈ। ਤਾਂ ਦਸਵੀਂ ਜਮਾਤ ਦਾ ਵਿਦਿਆਰਥੀ ਹੈ। ਮਾਪਿਆਂ ਨੂੰ ਜਿਹੜੀ ਚਿੰਤਾ ਹੈ ਉਹ ਸੁਭਾਵਿਕ ਤੌਰ ਤੇ ਪੈ ਜਾਂਦੀ ਹੈ ਔਰ ਪਰਿਵਾਰ ਤੇ ਜੋ ਬੀਤਦਾ ਉਹੀ ਸਮਝ ਸਕਦਾ ਹੈ, ਪਰ ਆਖਿਰਕਾਰ ਇਸ ਦੀ ਵਜ੍ਹਾ ਕੀ ਹੈ ਇਹ ਵੀ ਸਵਾਲ ਹੈ ਆਪਣੇ ਆਪ ਦੇ ਵਿੱਚ। ਤਾਂ ਇਸ ਵੇਲੇ ਦੀ ਵੱਡੀ ਖਬਰ, ਸਭ ਤੋਂ ਪਹਿਲਾਂ ਇਹ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ। ਇਸੇ ਸਕੂਲ ਦੇ ਵਿੱਚ ਪੜ੍ਹਦਾ ਡਿਪਟੀ ਸਪੀਕਰ ਜੈ ਕਿਸ਼ਨ ਰੋੜੀ ਦਾ ਬੇਟਾ, ਜੋ ਸਵੇਰੇ ਚਾਰ ਵਜੇ ਜਿਹੜਾ ਹੈ ਉਹ ਚਲਾ ਗਿਆ ਸੀ। ਤਾਂ ਮੇਰੇ ਸਹਿਯੋਗੀ ਭੁਪਿੰਦਰ ਫੋਨ ਲਾਈਨ ਤੇ ਜੁੜ ਚੁੱਕੇ ਨੇ। ਭੁਪਿੰਦਰ, ਕੀ ਵਜ੍ਹਾ ਸਾਹਮਣੇ ਆਈ ਹੈ, ਜੈ ਕਿਸ਼ਨ ਰੋੜੀ ਦਾ ਬੇਟਾ ਚਲਾ ਗਿਆ ਸੀ ਤਾਂ ਹੁਣ ਦਸ ਘੰਟੇ ਬਾਅਦ ਵਾਪਸ ਆ ਗਿਆ ਹੈ?
ਜੀ ਗੁਰਤੋਂ ਗੁਰਜੋਤ, ਮੈਂ ਤੁਹਾਨੂੰ ਦੱਸਣਾ ਚਾਹਣਾ, ਜਿਹੜਾ ਪੰਜਾਬ ਪਬਲਿਕ ਸਕੂਲ ਆ, ਇਹ ਪੰਜਾਬ ਦਾ ਸਭ ਤੋਂ ਵੱਡਾ ਸਕੂਲ ਮੰਨਿਆ ਜਾਂਦਾ, ਕਿਉਂਕਿ ਇਸ ਦੇ ਜੋ ਚੇਅਰਮੈਨ ਨੇ, ਇਸ ਦੇ ਜਿਹੜੇ ਗਵਰਨਰ ਨੇ ਇਸ ਸਕੂਲ ਦੇ, ਇਹ ਸਵੇਰੇ ਜੋ ਚਾਰ ਵਜੇ ਆ ਆਪਦੇ ਰੂਮ ਵਿੱਚ ਸੀ। ਉਸ ਤੋਂ ਬਾਅਦ ਇਹ ਚਾਰ ਵਜੇ ਉੱਥੋਂ ਰਫੂ ਚੱਕਰ ਹੋ ਗਿਆ ਤੇ ਜਦੋਂ ਹਾਜ਼ਰੀ ਲੱਗੀ ਤਾਂ ਉੱਥੇ ਸਕੂਲ ਪ੍ਰਸ਼ਾਸਨ ਨੂੰ ਪਤਾ ਹੱਥਾਂ ਪੈਰਾਂ ਦੀ ਪੈ ਗਈ, ਕਿਉਂਕਿ ਸਕੂਲ ਪ੍ਰਸ਼ਾਸਨ ਤੇ ਵੀ ਵੱਡੇ ਸਵਾਲ ਖੜੇ ਹੋ ਰਹੇ ਨੇ, ਕਿਉਂਕਿ ਐਡੀ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਇਹ ਸਕੂਲ ਵਿੱਚੋਂ ਕਿਵੇਂ ਅੰਦਰ ਟੱਪ ਕੇ ਬਾਹਰ ਚਲਾ ਜਾਂਦਾ। ਤੇ ਜੋ ਪਤਾ ਲੱਗਿਆ ਭਰੋਸੇਯੋਗ ਸੂਤਰਾਂ ਤੋਂ, ਸਕੂਲ ਦੀ ਕੁਝ ਦੂਰੀ ਤੋਂ ਬਾਅਦ, ਕਿਉਂਕਿ ਸਵੇਰੇ ਜਦੋਂ ਬਾਰਿਸ਼ ਪੈ ਰਹੀ ਸੀ, ਲਗਾਤਾਰ ਬਾਰਿਸ਼ ਹੋਣ ਦੇ ਕਾਰਨ ਇਹ ਸਕੂਲ ਦੀ ਦੂਰੀ ਤੋਂ ਕੁਝ ਦੂਰੀ ਤੋਂ ਉੱਥੇ ਜੋ ਬੈਠਾ ਸੀ, ਉੱਥੇ ਪੁਲਿਸ ਨੇ ਉਸ ਨੂੰ ਮੌਕੇ ਤੇ ਫੜ ਕੇ ਹੁਣ ਸਕੂਲ ਦੇ ਅੰਦਰ ਲਿਜਾਇਆ ਗਿਆ ਗਿਆ। ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਵੀ ਕੀ ਕਾਰਨ ਰਿਹਾ ਵੀ ਕਿਉਂ ਇੱਥੋਂ ਜਿਹੜੇ ਹੈਗੇ ਇਹ ਬੱਚਾ ਫਰਾਰ ਹੋਇਆ। ਦਸਵੀਂ ਕਲਾਸ ਦਾ ਬੱਚਾ ਜਿਹਦਾ ਨਾਮ ਸੁਖਦਿਲਮਨ ਸਿੰਘ ਆ, ਤੇ ਇੱਥੇ ਜੈ ਕਿਸ਼ਨ ਰੋੜੀ ਅਤੇ ਹੋਰ ਜਿਹੜੇ ਆਲਾ ਅਧਿਕਾਰੀ ਐਸਐਸਪੀ ਪਟਿਆਲਾ ਵੀ ਇੱਥੇ ਮੌਕੇ ਤੇ ਜਿਹੜੇ ਪਹੁੰਚੇ ਹੋਏ ਨੇ। ਜੀ
ਠੀਕ ਹੈ ਭੁਪਿੰਦਰ, ਸ਼ੁਕਰੀਆ ਤਮਾਮ ਜਾਣਕਾਰੀ ਲਈ, ਧੰਨਵਾਦ ਹੈ। ਤਾਂ ਕੁੱਲ ਮਿਲਾ ਕੇ ਅਜੇ ਸਵਾਲ ਬਣਿਆ ਹੋਇਆ ਹੈ ਕਿ ਆਖਿਰਕਾਰ ਬੱਚਾ ਕਿੱਥੇ ਗਿਆ ਸੀ, ਕਿਉਂ ਗਿਆ ਸੀ ਔਰ ਵਜ੍ਹਾ ਕੀ ਸੀ। ਯਾਨੀ ਕਿ ਸਤਾਰਾਂ ਸਾਲ ਦਾ ਬੇਟਾ, ਹਾਲਾਂਕਿ ਨਾਬਾਲਗ ਹੈ ਅਜੇ, ਤਾਂ ਕੋਈ ਵੀ ਵਜ੍ਹਾ ਹੋ ਸਕਦੀ ਹੈ। ਤਾਂ ਦੱਸਿਆ ਜਾ ਰਿਹਾ ਕਿ ਕਿਉਂਕਿ ਸਵੇਰ ਦੀ ਬਰਸਾਤ ਪੰਜਾਬ 'ਚ ਪੈ ਰਹੀ ਸੀ, ਹਰ ਪਾਸੇ Nabha ਦੇ ਵਿੱਚ ਵੀ ਬਰਸਾਤ ਹੋ ਰਹੀ ਸੀ, ਚਾਰ ਵਜੇ ਨਿਕਲ ਜ਼ਰੂਰ ਗਿਆ ਸਕੂਲ ਤੋਂ, ਪਰ ਥੋੜੀ ਦੇਰ ਬਾਅਦ ਹੀ ਦੱਸ ਦਈਏ ਕਿ ਉੱਥੇ ਜਾ ਕੇ ਬੈਠ ਗਿਆ ਸੀ। ਔਰ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਦੋਂ ਥੋੜੀ ਦੇਰ ਬਾਅਦ ਦਸ ਘੰਟਿਆਂ ਬਾਅਦ ਜਿਹੜਾ ਹੈ ਬੱਚੇ ਨੂੰ ਵਾਪਸ ਲੈ ਕੇ ਆਏ ਨੇ, ਉਸ ਸਮੇਂ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸਭ ਤੋਂ ਪਹਿਲਾਂ news eighteen punjab ਤੇ ਇਹ ਤਸਵੀਰਾਂ ਨੇ ਜਦੋਂ ਲੈ ਕੇ ਆਂਦਾ ਗਿਆ ਹੈ ਬੇਟੇ ਨੂੰ, ਜੈ ਕਿਸ਼ਨ ਰੋੜੀ ਦੇ ਬੇਟੇ ਨੂੰ ਸਕੂਲ ਵਾਪਸ ਲੈ ਕੇ ਆਂਦਾ ਗਿਆ ਹੈ। ਦੱਸਿਆ ਜਾ ਰਿਹਾ, ਜੋ ਮੇਰੇ ਸਹਿਯੋਗੀ ਨੇ ਜਾਣਕਾਰੀ ਦਿੱਤੀ ਹੈ ਕਿ ਪੁਲਿਸ ਜਿਹੜੀ ਹੈ ਜਦੋਂ ਹੀ ਉਹਨਾਂ ਨੂੰ ਇਨਫੋਰਮ ਕੀਤਾ ਕਿ ਬੱਚਾ ਨਹੀਂ ਹੈ ਸਕੂਲ ਦੇ ਵਿੱਚ, ਇਸ ਤਰੀਕੇ ਦੇ ਨਾਲ ਚਲਾ ਗਿਆ ਹੈ, ਤਾਂ ਪੁਲਿਸ ਦੇ ਵੱਲੋਂ ਲੱਭਿਆ ਗਿਆ ਔਰ ਉਸ ਨੂੰ ਵਾਪਸ ਲੈ ਕੇ ਆਂਦਾ ਗਿਆ ਹੈ। ਹਾਲਾਂਕਿ ਵਜ੍ਹਾ ਕੀ ਹੈ, ਕਿਉਂ ਇਹ ਆਪਣੇ ਆਪ ਹੋਸਟਲ ਦੇ ਵਿੱਚੋਂ ਚਲਾ ਗਿਆ ਸੀ, ਤਾਂ ਸਵਾਲ ਬਹੁਤ ਸਾਰੇ ਜਿਹੜੇ ਨੇ ਉਹ ਖੜੇ ਹੋ ਰਹੇ ਨੇ। ਹਾਲਾਂਕਿ ਕੀ ਬੱਚਾ ਇਸ ਵੇਲੇ ਸੋਚ ਰਿਹਾ ਹੈ, ਕਿਉਂਕਿ ਨਾਬਾਲਗ ਬੱਚਾ ਹੈ ਔਰ ਅਜਿਹੀ ਇਹ ਉਮਰ ਹੁੰਦੀ ਹੈ ਇਸ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਬੱਚਿਆਂ ਦੇ ਦਿਮਾਗ 'ਚ ਘੁੰਮਦੀਆਂ ਨੇ, ਫਿਰ ਭਾਵੇਂ ਉਹ ਕੋਈ ਸਿਆਸਤਦਾਨ ਦਾ ਬੱਚਾ ਹੋਵੇ ਜਾਂ ਫਿਰ ਆਮ ਪਰਿਵਾਰ ਦਾ ਬੱਚਾ ਹੋਵੇ। ਪਰ ਕਰੀਬ ਚਾਰ ਵਜੇ ਦੀ ਇਹ ਘਟਨਾ ਹੈ ਜਦੋਂ ਇਹ ਬੱਚਾ ਸਕੂਲ ਚੋਂ ਚਲਾ ਗਿਆ ਸੀ, ਖੁਦ ਬਖੁਦ ਚਲਾ ਗਿਆ ਸੀ। ਥੋੜੀ ਦੇਰ ਬਾਅਦ ਥੋੜੀ ਦੂਰੀ ਤੇ ਜਾ ਕੇ ਇਹ ਬੈਠਾ ਹੋਇਆ ਸੀ ਕਿਉਂਕਿ ਬਹੁਤ ਤੇਜ਼ ਬਰਸਾਤ ਹੋ ਰਹੀ ਸੀ ਔਰ ਉਸ ਤੋਂ ਬਾਅਦ ਇਸ ਨੂੰ ਦਸ ਘੰਟੇ ਬਾਅਦ ਪਰ ਹੁਣ ਬਰਾਮਦ ਕੀਤਾ ਹੈ। ਔਰ ਸਵਾਲ ਇਹ ਵੀ ਹੈ ਕਿ ਇਹਨਾਂ ਦਸ ਘੰਟਿਆਂ ਦੇ ਵਿਚਕਾਰ ਕੀ ਇਹ ਉੱਥੇ ਹੀ ਉਸੇ ਥਾਂ ਤੇ ਬੈਠਾ ਰਿਹਾ ਔਰ ਜੇਕਰ ਅਜਿਹਾ ਵੀ ਹੈ ਤਾਂ ਫਿਰ ਕੀ ਵਜ੍ਹਾ ਹੈ? ਅਜੇ ਆਲਾ ਅਧਿਕਾਰੀ, ਸਾਰੇ ਸੀਨੀਅਰ ਅਧਿਕਾਰੀ ਇੱਥੇ ਪਹੁੰਚੇ ਹੋਏ ਨੇ, ਐਸਐਸਪੀ ਪਟਿਆਲਾ ਪਹੁੰਚੇ ਹੋਏ ਨੇ, ਜੈ ਕਿਸ਼ਨ ਰੋੜੀ ਖੁਦ ਇੱਥੇ ਨੇ, ਹੋਰ ਜਿਹੜੇ ਅਧਿਕਾਰੀ ਉਹਨਾਂ ਦੇ ਨਾਲ ਮੌਜੂਦ ਨੇ, ਕਿਉਂਕਿ ਮਾਮਲਾ ਛੋਟਾ ਨਹੀਂ ਰਹਿ ਜਾਂਦਾ, ਮਾਮਲਾ ਇਸ ਕਰਕੇ ਵੱਡਾ ਹੋ ਜਾਂਦਾ ਹੈ ਕਿਉਂਕਿ ਡਿਪਟੀ ਸਪੀਕਰ ਨੇ ਜੈ ਕਿਸ਼ਨ ਰੋੜੀ ਇਸ ਤੋਂ ਪਹਿਲਾਂ ਵਿਧਾਇਕ ਰਹੇ, ਤਾਂ ਲਗਾਤਾਰ ਦਸ ਬਾਰਾਂ ਸਾਲ ਤੋਂ ਅਸੀਂ ਕਹਿ ਦਈਏ ਤਾਂ ਸਿਆਸਤ ਦੇ ਵਿੱਚ ਪੂਰੇ ਸਰਗਰਮ ਨੇ, ਤਾਂ ਇਸ ਦੇ ਵਜ੍ਹਾ ਦੇ ਨਾਲ ਇਸ ਕਰਕੇ ਮਾਮਲਾ ਕਾਫੀ ਵੱਡਾ ਵੀ ਹੋ ਜਾਂਦਾ ਕਿਉਂਕਿ ਉਹਨਾਂ ਦਾ ਇਹ ਬੇਟਾ ਹੈ ਜੋ ਇਸ ਸਕੂਲ ਦੇ ਵਿੱਚ ਪੜ੍ਹਦਾ ਹੈ, ਨਾਮੀ ਸਕੂਲ ਹੈ ਪੀਪੀਐਸ, ਔਰ ਪੰਜਾਬ ਦੇ ਵਿੱਚੋਂ ਅਸੀਂ ਕਹਿ ਲਈਏ ਕਿ ਬਿਲਕੁਲ ਮੋਹਰਲੇ ਸਕੂਲਾਂ ਦੇ ਵਿੱਚੋਂ ਇੱਕ ਹੈ ਤਾਂ ਗਲਤ ਨਹੀਂ ਹੋਏਗਾ। ਤਾਂ ਇਸ ਸਕੂਲ ਦੇ ਵਿੱਚੋਂ ਕਿਵੇਂ ਇਹ ਬੱਚਾ ਖੁਦ ਬਖੁਦ ਚਲਾ ਗਿਆ ਔਰ ਫਿਰ ਇਸ ਨੂੰ ਲੈ ਕੇ ਵੀ ਆਂਦਾ ਗਿਆ, ਪਰ ਸਵਾਲ ਕਈ ਨੇ ਅਜੇ।